ਸਾਨੂੰ ਚੁੱਪ ਰਹਿਣ ਦਿਓ ਜੀ, ਸਾਡਾ ਇਹੀ ਰੌਲਾ ਏ। ਉਹ ਜਾਣ ਕੇ ਨਹੀਂ ਸੁਣਦਾ, ਸਾਡਾ ਹਾਕਮ ਬੋਲਾ ਏ। ਉਹਨੂੰ ਸੁਣਨਾ ਪੈਣਾ ਏ, ਸਾਡੇ ਮਾਣ ਦੀ ਹਾਨੀ ਏ। ਉਹਨੇ ਵਹਿਮ ਪਾਲ ਲਿਆ ਏ ਜਾਂ ਕੋਈ ਨਾਦਾਨੀ ਐ। ਸਾਡੀ ਵੱਟਾਂ ਬੰਨ੍ਹਦਿਆਂ ਦੀ ਲੰਘਦੀ ਜਵਾਨੀ ਐ। ਸਾਡੇ ਲੀੜੇ ਲਿਬੜੇ ਨੇ, ਸਾਡਾ ਧਰਮ ਕਿਸਾਨੀ ਐ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ WTO ਚੋਂ ਬਾਹਰ ਆਓ! ਬਾਹਰ ਆਓ! ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ!
ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਮੋਰਚਾ।
ਇਹ ਪੰਜਾਬ ਦੇ ਲੋਕਾਂ ਨੂੰ ਤੇ ਜਿਹੜੇ ਵੀ ਲੜੇ ਲੋਕ ਆ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਪਹਿਲੀ ਤੇ ਅਸੀਂ ਵਧਾਈ ਦਿੰਦੇ ਆ ਕਿ ਇਹ ਤੁਹਾਡੀ ਏਕਤਾ ਹੀ ਹੈ, ਨਾ ਕਿ ਉਹਨਾਂ ਦੇ ਇਰਾਦੇ 'ਚ ਕੋਈ ਚੰਗਾ ਆ ਗਿਆ ਕੁਛ ਸਰਕਾਰ ਦੇ। ਨਾਲ ਦੀ ਨਾਲ ਜਿੱਥੇ ਵਧਾਈ ਦਿੰਦੇ ਆ, ਉੱਥੇ ਅਸੀਂ ਇਹ ਵੀ ਲੋਕਾਂ ਨੂੰ ਇਸ ਕਰਕੇ ਸੁਚੇਤ ਰਹਿਣ ਲਈ ਕਹਿੰਦੇ ਆ ਕਿ ਆਉਣ ਵਾਲੇ ਸਮੇਂ 'ਚ ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਪੰਜਾਬ ਵਾਲੀ ਹੈ, ਇਹ ਫਿਰ ਕਿਸਾਨਾਂ ਤੇ ਵੱਡਾ ਹੱਲਾ ਕਰ ਸਕਦੇ ਆ। ਇਸ ਕਰਕੇ ਲੜਨ ਵਾਸਤੇ ਸਾਨੂੰ ਅੱਗੇ ਤੋਂ ਤਿਆਰ ਰਹਿਣਾ ਚਾਹੀਦਾ ਹੈ। ਤੇ ਇਹ ਬਹੁਤ ਬਹੁਤ ਅਸੀਂ ਆਪਣੇ ਵੱਲੋਂ, ਜਥੇਬੰਦੀ ਵੱਲੋਂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦੇ ਆ ਵੀ ਇੱਕ ਵਾਰੀ ਜਿਹੜਾ ਭਗਵੰਤ ਮਾਨ ਦਾ ਇਹ ਹੱਲਾ ਵਾ, ਉਹਨੂੰ ਪੁੱਠਾ ਮੋੜ ਦਿੱਤਾ।
ਬਹੁਤ ਬਹੁਤ ਧੰਨਵਾਦ। ਹੁਣ ਇੱਥੋਂ ਮਾਰਚ ਕਰਕੇ ਆਪਾਂ ਸਮਰਾਲੇ ਪਹੁੰਚਣਾ, ਸਮਰਾਲੇ ਇਕੱਠੇ ਹੋ ਕੇ ਸਾਰਿਆਂ ਨੇ ਅੱਗੇ ਜੋ ਵੀ ਤੁਹਾਡੇ ਆਗੂਆਂ ਦਾ ਆਦੇਸ਼ ਹੋਏਗਾ।
ਕਈ ਹਾਕਮ ਸਿੱਧੇ ਕਰਨੇ ਆ, ਤਾਂ ਹੀ ਚੱਲੀ ਜਾਂਦੇ ਧਰਨੇ ਆ। ਟੈਨਸ਼ਨ ਦਾ ਗਰਦਾ ਝਾੜ ਦਿੰਦੇ ਜੋ ਮੋਢਿਆਂ ਉੱਤੇ ਪਰਨੇ ਆ। ਤੈਨੂੰ ਅਣਖੀ ਲੱਗੇ ਮੁੜਕਾ ਜੋ ਇਹ ਨਸਲਾਂ ਕਰਕੇ ਆ। ਸਾਡਾ ਜ਼ੋਰ ਵੀ ਫਸਲਾਂ ਕਰਕੇ, ਟੌਰ ਵੀ ਫਸਲਾਂ ਕਰਕੇ ਆ। ਸਾਡਾ ਜ਼ੋਰ ਵੀ ਫਸਲਾਂ ਕਰਕੇ, ਟੌਰ ਵੀ ਫਸਲਾਂ ਕਰਕੇ ਆ। ਵੈਰੀ ਦੀ ਹਿੱਕ ਤੇ ਚੜ੍ਹਦੇ ਆਂ, ਗਿੱਲ ਰੌਂਦੇ ਆ ਜਦ ਵੀ ਲੜਦੇ ਆਂ। ਉਹ ਫਤਿਹ ਮੋਰਚਾ ਕਰਨ ਲਈ ਅਸੀਂ ਵਾਰ ਚੰਡੀ ਦੀ ਪੜ੍ਹਦੇ ਆਂ। ਘੱਲੂਘਾਰੇ ਰੋਜ਼ ਚੜ੍ਹਾਉਂਦੇ ਨੇ ਹੋਏ ਕਤਲਾਂ ਕਰਕੇ ਆ। ਸਾਡਾ ਜ਼ੋਰ ਵੀ ਫਸਲਾਂ ਕਰਕੇ, ਟੌਰ ਵੀ ਫਸਲਾਂ ਕਰਕੇ ਆ। ਸਾਡਾ ਜ਼ੋਰ ਵੀ ਫਸਲਾਂ ਕਰਕੇ।
ਟੌਰ ਵੀ ਫਸਲਾਂ ਕਰਕੇ ਆ।
ਜੰਗਾਂ ਮੇਲੇ ਕਿੱਸੇ ਦੱਸੀਏ, ਵਿਛੜ ਗਏ ਜੋ ਹਿੱਸੇ ਦੱਸੀਏ। ਕਈਆਂ ਹਲ ਪੰਜਾਲੀ ਹੋ ਗੱਲ ਸੁਣ ਲਈ ਸੁਣਨੇ ਵਾਲੀ ਹੋ, ਹੋਣੀ ਨੂੰ ਪੜਨੇ ਪਾ ਦਈਏ, ਗੱਲਾਂ 'ਚ ਇਤਿਹਾਸ ਸੁਣਾ ਦਈਏ। ਓ ਸਾਨੂੰ ਸਾਡੇ ਪਾਣੀਆਂ ਦਾ ਕੋਈ ਮਿਲ ਜੇ ਹੱਲ ਜ਼ਰੂਰੀ ਐ। ਓ ਗੱਲਾਂ ਭਾਵੇਂ ਸੌ ਕਰੀਏ, ਪੰਜਾਬ ਦੀ ਗੱਲ ਜ਼ਰੂਰੀ ਐ। ਓ ਗੱਲਾਂ ਭਾਵੇਂ ਸੌ ਕਰੀਏ, ਪੰਜਾਬ ਦੀ ਗੱਲ ਜ਼ਰੂਰੀ ਐ।
ਕਿਸਾਨ ਮਜ਼ਦੂਰ ਏਕਤਾ। ਬਹੁਤ ਬਹੁਤ ਧੰਨਵਾਦ। ਹੁਣ ਸਰਦਾਰ ਬੂਟਾ ਸਿੰਘ ਜੀ ਬੁਰਜ।